ਚੰਡੀਗੜ੍ਹ ਏਅਰਪੋਰਟ ਤੇ ਕੰਗਣਾ ਥੱਪੜ ਕਾਂਡ ਵਾਪਰਦਾ। ਦੂਸਰੇ ਪਾਸੇ ਪੰਜਾਬ ਦੇ ਗਵਾਂਢੀ ਸੂਬੇ ਹਿਮਾਚਲ ਦੇ ਵਿੱਚ ਇੱਕ ਪਾਰਕਿੰਗ ਦੇ ਵਿੱਚ ਕੁੱਟਮਾਰ ਦਾ ਮਾਮਲਾ ਸਾਹਮਣੇ ਆਉਂਦਾ। ਇਹ ਦੋਵੇਂ ਘਟਨਾਵਾਂ ਦੇ ਹਵਾਲੇ ਨਾਲ ਹਿਮਾਚਲ ਤੇ ਪੰਜਾਬ ਦੇ ਟੈਕਸੀ ਚਾਲਕਾਂ ਦੇ ਵਿੱਚ ਇੱਕ ਤਣਾਅ ਵਾਲਾ ਮਾਹੌਲ ਬਣ ਜਾਂਦਾ ਹੈ ਤੇ ਇਹਨਾਂ ਦੋਵਾਂ ਘਟਨਾਵਾਂ ਦਾ ਸਿੱਧਾ ਕਿਸੇ ਇੱਕ ਦੂਜੇ ਦੇ ਸੂਬੇ ਦੇ ਉੱਤੇ ਹਮਲੇ ਨੂੰ ਲੈ ਕੇ ਕੋਈ ਉੱਥੋਂ ਦੇ ਵਾਸੀਆਂ ਦੇ ਨਾਲ ਕੋਈ ਮੰਦੀ ਮਤਲਬ ਕੋਈ ਰੱਖਣ ਦੀ ਭਾਵਨਾ ਦੇ ਹਵਾਲੇ ਨਾਲ ਇਹ ਘਟਨਾ ਨਹੀਂ ਵਾਪਰੀਆਂ, ਪਰ ਉਸ ਘਟਨਾ ਦੇ ਪਿੱਛੇ ਦੇ ਕਈ ਕਾਰਨ ਨੇ। ਚਾਹੇ ਉਹ ਪਾਰਕਿੰਗ ਵਾਲਾ ਮਸਲਾ ਹੈ ਕਿ ਉਹ ਸਿਰਫ ਇਸ ਲਈ ਸੀਗਾ ਕਿ ਪੰਜਾਬ ਤੋਂ ਸੀ, ਪੰਜਾਬੀ ਸੀ, ਇਸ ਲਈ ਕੁੱਟ ਮਾਰਿਆ, ਜਾਂ ਉੱਥੇ ਕੋਈ ਹੋਰ ਪਹਿਲੂ ਸੀ, ਜਾਂ ਕੰਗਣਾ ਦੇ ਥੱਪੜ ਇਸ ਲਈ ਨਹੀਂ ਮਾਰਿਆ ਕਿ ਉਹ ਹਿਮਾਚਲੀ ਸੀ, ਉਹਦੇ ਬੋਲ, ਉਹਦੀਆਂ ਕਰਤੂਤਾਂ, ਉਹਦੇ ਕੰਮ, ਉਹਨਾਂ ਨੂੰ ਥੱਪੜ ਪਿਆ। ਸੋ ਇਹ ਸਾਰੇ ਘਟਨਾਕ੍ਰਮ ਦੇ ਦਰਮਿਆਨ ਹੀ ਇਹ ਮਾਮਲੇ ਲਗਾਤਾਰ ਵਧਣ ਲੱਗੇ ਤੇ ਇੰਜ ਹੋਣ ਲੱਗ ਪਿਆ ਜਿਵੇਂ ਕਿ ਹਿਮਾਚਲੀ ਤੇ ਪੰਜਾਬੀਆਂ ਦਾ ਟਕਰਾਅ ਹੋ ਗਿਆ ਹੋਵੇ। ਤੇ ਨਤੀਜਾ ਪੰਜਾਬ ਦੀਆਂ ਟੈਕਸੀਆਂ ਦੇ ਡਰਾਈਵਰਾਂ ਦੇ ਨਾਲ ਕਈ ਥਾਵਾਂ ਤੇ ਵਧੀਕੀ ਹੋਈ, ਹਿਮਾਚਲ 'ਚ ਕਈ ਥਾਵਾਂ ਤੇ ਧੱਕੇਸ਼ਾਹੀ ਹੋਈ, ਘੇਰਾਬੰਦੀ ਹੋਈ, ਤੋੜ ਭੰਨ ਹੋਈ, ਕੁੱਟਮਾਰ ਹੋਈ। ਕੁਝ ਘਟਨਾਵਾਂ ਪੰਜਾਬ 'ਚ ਵਾਪਰੀਆਂ। ਹਿਮਾਚਲ ਤੋਂ ਜਿਹੜੇ ਟੈਕਸੀ ਚਾਲਕ ਆਏ, ਇੱਥੋਂ ਰੋਕ ਕੇ ਲੋਕਾਂ ਨੇ ਇਹ ਵੀ ਪੁੱਛਿਆ ਕਿ ਦੱਸੋ ਅਸੀਂ ਤੁਹਾਡੇ ਨਾਲ ਧੱਕਾ ਕਰਦੇ ਹਾਂ ਕੋਈ, ਉੱਥੇ ਸਾਡੇ ਭਰਾਵਾਂ ਨਾਲ ਧੱਕਾ ਕਿਉਂ? ਕੁਝ ਥਾਵਾਂ ਤੇ ਧੱਕਾ ਮੁੱਕੀ ਹੋਈ ਵੀ, ਖਿੱਚੋਤਾਣ ਹੋਈ ਵੀ, ਜਾਂ ਨਾਰਮਲ ਵੀ ਜੇਕਰ ਕਿਤੇ ਕੋਈ ਹਾਦਸਾ ਹੋ ਜਾਂਦਾ ਹੈ ਤੇ ਉਹ ਬਾਅਦ 'ਚੋਂ ਪਤਾ ਲੱਗਦਾ ਕਿ ਇਹ ਪੰਜਾਬ ਵਾਲਾ ਜਾਂ ਹਿਮਾਚਲ ਵਾਲਾ, ਫਿਰ ਉੱਥੇ ਫਿਰ ਉਹ ਤਣਾਅ ਵਿੱਚ ਸ਼ਾਮਲ ਹੋ ਜਾਂਦਾ। ਇਹ ਘਟਨਾਵਾਂ ਲਗਾਤਾਰ ਵੱਧਦੀਆਂ ਗਈਆਂ ਤੇ ਨਤੀਜਾ ਹਿਮਾਚਲ ਦੇ ਵਿੱਚ ਪੰਜਾਬ ਤੋਂ ਟੈਕਸੀਆਂ ਦੀ ਆਮਦ ਘਟ ਗਈ। ਕੁਝ ਵੀਡੀਓ ਵੀ ਅਜਿਹੀਆਂ ਸਾਹਮਣੇ ਕਿ ਦੇਖੋ ਜੀ, ਆਉਣੋਂ ਹਟ ਕੇ ਪੰਜਾਬ ਵਾਲੇ ਤਾਂ ਜੰਮੂ ਕਸ਼ਮੀਰ ਦਾ ਰੁਖ ਕਰ ਲਿਆ। ਬੇਸ਼ੱਕ ਹਿਮਾਚਲ ਦੇ ਕਾਰੋਬਾਰ ਦੇ ਉੱਤੇ ਇਹਦਾ ਅਸਰ ਵੀ ਪੈ ਰਿਹਾ, ਪਰ ਉਹ ਅਸਰ ਪੰਜਾਬ ਦੇ ਟੈਕਸੀਆਂ ਵਾਲੇ ਤੇ ਵੀ ਪੈ ਰਿਹਾ। ਪਰ ਤੁਸੀਂ ਇਸ 'ਚ ਪੂਰਨ ਤੌਰ ਤੇ ਰੋਕ ਨਹੀਂ ਸਕਦੇ। ਜਿਨ੍ਹਾਂ ਦਾ ਕਾਰੋਬਾਰ ਹੈ ਉਹਨਾਂ ਨੇ ਸਵਾਰੀ ਦੇ ਕਹੇ ਤੇ ਹਿਮਾਚਲ ਜਾਣਾ, ਹਿਮਾਚਲ ਵਾਲਿਆਂ ਨੇ ਕੰਮ ਕਰਦੇ ਹਵਾਲੇ ਨਾਲ ਕਾਰੋਬਾਰ ਦੇ ਲਈ ਪੰਜਾਬ ਆਉਣਾ। ਸੋ ਇਸ ਤਣਾਅ ਦੇ ਮਾਹੌਲ ਦੇ ਵਿੱਚ ਟੈਕਸੀ ਡਰਾਈਵਰਾਂ ਨੇ ਇੱਕ ਇਕੱਠ ਕੀਤਾ। ਉਹਨਾਂ ਨੇ ਆਪਣੇ ਇਹਨਾਂ ਪਹਿਲੂਆਂ ਤੋਂ ਸਰਕਾਰ ਨੂੰ ਜਾਣੂ ਕਰਾਉਣ ਦੀ ਕੋਸ਼ਿਸ਼ ਕੀਤੀ ਕਿ ਭਾਈ ਲਗਾਤਾਰ ਵਧੀਕੀ ਹੋ ਰਹੀ ਹੈ। ਪੰਜਾਬ ਦੇ, ਚੰਡੀਗੜ੍ਹ ਦੇ, ਦਿੱਲੀ ਦੇ, ਹਰਿਆਣਾ ਦੇ ਟੈਕਸੀ ਚਾਲਕ ਚੰਡੀਗੜ੍ਹ ਦੇ ਵਿੱਚ ਪੰਜਾਬ ਦੀ ਰਾਜਧਾਨੀ 'ਚ ਇਕੱਠੇ ਹੋਏ। ਹਜ਼ਾਰਾਂ ਦੀ ਗਿਣਤੀ 'ਚ ਉਹਨਾਂ ਦਾ ਇਕੱਠ ਸੀ। ਉਹਨਾਂ ਨੇ ਪੰਜਾਬ ਨੇ ਅਗਵਾਈ ਕੀਤੀ, ਨਾਲ ਹਰਿਆਣੇ ਦੇ ਵੀ ਆਏ, ਚੰਡੀਗੜ੍ਹ ਦੇ ਵੀ ਆਏ, ਦਿੱਲੀ ਵਾਲੇ ਵੀ ਆਏ ਤੇ ਪੰਜਾਬ ਦੀ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਭਾਈ ਸਾਡੀ ਗੱਲ ਸੁਣੋ, ਆ ਹਿਮਾਚਲ ਨਾਲ ਤਾਲਮੇਲ ਕਰਨਾ ਤਾਲਮੇਲ ਕਰੋ, ਸਾਡੇ ਮਸਲੇ ਦਾ ਹੱਲ ਕਰੋ। ਕੱਲਾ ਕੁੱਟਮਾਰ ਵਾਲਾ ਮਸਲਾ ਹੀ ਨਹੀਂਗਾ, ਕੱਲਾ ਇੱਕ ਦੂਜੇ ਦੇ ਸੂਬੇ ਦੇ ਟੈਕਸੀ ਡਰਾਈਵਰ ਨਾਲ ਵਧੀਕੀ ਵਾਲਾ ਮਸਲਾ ਹੀ ਨਹੀਂਗਾ, ਜਿਹੜੀ ਲੁੱਟ ਖੋਹ ਕਹਿੰਦੇ ਉਹਦਾ ਕੀ ਕਰੀਏ ਟੈਕਸਾਂ ਦੇ ਰੂਪ 'ਚ।
ਵਸੂਲੀਆਂ ਦੇ ਰੂਪ 'ਚ। ਸੋ ਬਕਾਇਦਾ ਤੌਰ ਤੇ ਪੰਜਾਬ ਹਿਮਾਚਲ ਦੇ ਟੈਕਸੀ ਡਰਾਈਵਰਾਂ ਦਾ ਜਿਹੜਾ ਵਿਵਾਦ ਹੈ, ਉਹਨੂੰ ਠੱਲ ਪਾਉਣ ਲਈ 29 ਤਰੀਕ ਨੂੰ ਮੁੱਖ ਮੰਤਰੀ ਸਾਹਿਬ ਨਾਲ ਕਹਿੰਦੇ ਸਮਾਂ ਤੈਅ ਹੋਇਆ। ਪੰਜਾਬ ਦੇ ਟੈਕਸੀ ਡਰਾਈਵਰ, ਟੈਕਸੀ ਯੂਨੀਅਨਾਂ ਦੇ ਜਿਹੜੀ ਆਗੂ ਨੇ, ਉਹਨਾਂ ਦੀ ਮੁਲਾਕਾਤ ਹੋਊਗੀ। ਉਹ ਤੋਂ ਬਾਅਦ ਫਿਰ ਅਗਲੀ ਰਣਨੀਤੀ ਕਹਿੰਦੇ ਅਪਣਾਈ ਜਾਊਗੀ। ਪੰਜਾਬ 'ਚ ਟੈਕਸੀ ਆਪਰੇਟਰਾਂ ਦਾ ਚੰਡੀਗੜ੍ਹ ਦੇ ਵਿੱਚ ਇਸ ਪ੍ਰਦਰਸ਼ਨ ਦੇ ਮੁੱਖ ਪਹਿਲੂ ਜੇ ਆਪਾਂ ਗੱਲ ਕਰੀਏ ਤਾਂ ਉਹ ਕਹਿੰਦੇ ਹਿਮਾਚਲ 'ਚ ਤਿੰਨ ਤਿੰਨ ਗੁਣਾ ਟੈਕਸ ਵਸੂਲਿਆ ਜਾਂਦਾ। ਕਹਿੰਦੇ ਜੇ ਪੰਜਾਬ ਦੀ ਗੱਡੀ ਹਿਮਾਚਲ ਜਾ ਰਹੀ ਹੈ ਤਾਂ ਉਹ ਟੈਕਸ ਹੈ, ਬਾਹਰਲੇ ਸੂਬੇ ਦੀ ਜਾ ਰਹੀ ਤਾਂ ਟੈਕਸ ਹੈ, ਪਰ ਜੇ ਹਿਮਾਚਲ ਵਾਲੀ ਗੱਡੀ ਕਿਸੇ ਹੋਰ ਸੂਬੇ 'ਚ ਆਉਂਦੀ ਹੈ ਫਿਰ ਕਿਉਂ ਨਹੀਂ? ਹਿਮਾਚਲ ਵਾਲਿਆਂ ਤੋਂ ਪੰਜਾਬ ਦੇ ਵਾਲੇ ਟੈਕਸ ਕਿਉਂ ਨਹੀਂ ਵਸੂਲਦੇ? ਫਿਰ ਕਹਿੰਦੇ ਫਿਰ ਇੱਦਾਂ ਕਰ ਲਓ। ਸੋ ਇੱਕੋ ਮੁਲਕ ਦੇ ਵਿੱਚ ਆ ਟੈਕਸ ਵਸੂਲੀ ਫਿਰ ਕਿੱਥੇ ਜਾਂਦੀ ਇਕਸੁਰਤਾ? ਇਸ ਹਵਾਲੇ ਨਾਲ ਜੇ ਬੰਦਾ ਹੁਣ ਉੱਥੇ ਘੁੰਮਣ ਫਿਰਨ ਜਾ ਰਿਹਾ ਤਾਂ ਆਰਥਿਕ 'ਚ ਵਾਧਾ ਹੀ ਤਾਂ ਕਰੇ ਰਿਹਾ ਨਾ ਤੁਹਾਡਾ। ਸੋ ਇਹ ਵੀ ਫਿਰ ਡਰਾਈਵਰਾਂ ਨੂੰ ਕੁੱਟ ਮਾਰਨ ਵਾਲਾ ਮਾਮਲਾ, ਉਹ ਕਹਿੰਦੇ ਇਹ ਮਾਮਲਾ ਲਗਾਤਾਰ ਵਧੀ ਜਾਂਦਾ, ਜ਼ੋਰ ਫੜ ਰਿਹਾ, ਬਕਾਇਦਾ ਵਧੀਕੀਆਂ ਹੋ ਰਹੀਆਂ ਉੱਥੇ, ਹੈ, ਧੱਕਾ ਮੁੱਕੀ ਵੀ ਹੋ ਰਹੀ ਹੈ, ਕੁੱਟਮਾਰ ਵੀ ਹੋ ਰਹੀ ਹੈ। ਸੋ ਇਹਨਾਂ ਸਾਰੇ ਮਸਲਿਆਂ ਦੇ ਉੱਪਰ ਉਹਨਾਂ ਨੇ ਬਕਾਇਦਾ ਹਵਾਲਾ ਦਿੱਤਾ। ਉਹ ਕਹਿੰਦੇ ਜੀ ਕਿ J&K ਦੀ ਤਰਜ਼ ਦੇ ਉੱਤੇ ਕੋਈ ਘਟਨਾ ਹੁੰਦੀ ਆ ਤਾਂ ਕੇਸ ਦਰਜ ਪੰਜਾਬ ਹਰਿਆਣਾ 'ਚ ਚੱਲਣਾ ਚਾਹੀਦਾ। ਜਿਵੇਂ ਜੰਮੂ ਕਸ਼ਮੀਰ ਦੀ ਇਹ ਕੱਟ ਕੇ ਕਿਤੇ ਵਾਪਰ ਜਵੇ ਕੋਈ ਇਹੋ ਜਿਹੀ, ਤਾਂ ਉਹ ਘਟਨਾ ਦਾ ਕੇਸ ਜੰਮੂ ਕਸ਼ਮੀਰ ਚੱਲਦਾ। ਸੋ ਇਸ ਲਈ ਕਹਿੰਦੇ ਜੰਮੂ ਕਸ਼ਮੀਰ ਦੀ ਤਰਜ਼ 'ਤੇ ਕੋਈ ਵੀ ਘਟਨਾ ਹੋਵੇ ਤਾਂ ਕੇਸ ਦਰਜ ਪੰਜਾਬ ਹਰਿਆਣਾ 'ਚ ਚਲਾਇਆ ਜਾਣਾ ਚਾਹੀਦਾ। ਇਸੇ ਤਰ੍ਹਾਂ ਕਹਿੰਦੇ ਜੀ ਸੁਰੱਖਿਆ ਦੇ ਹਵਾਲੇ ਨਾਲ, ਸੁਰੱਖਿਆ ਵਿਵਸਥਾ ਦੇ ਹਵਾਲੇ ਨਾਲ ਇਹ ਕਾਨੂੰਨ ਬਣਾਇਆ ਜਾਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਇਹ ਦਿੱਕਤਾਂ ਵੱਧਦੀਆਂ ਰਹਿਣਗੀਆਂ। ਉੱਥੇ ਜਾ ਕੇ ਜੇ ਕੇਸ ਵੀ ਉੱਥੇ ਜਾ ਕੇ ਸੁਣਵਾਈ ਕਰਨੀ ਕਹਿੰਦੇ ਫਿਰ ਉਹ ਤੇ ਭਾਰੀ ਹੋ ਜਾਂਦੀ ਹੈ। ਦੂਜੇ ਪਾਸੇ ਕਹਿੰਦੇ ਤਾਮਿਲਨਾਡੂ ਤੇ ਉੜੀਸਾ ਦੀ ਤਰਜ਼ 'ਤੇ ਹੀ ਹੈ ਨਾ, ਮਤਲਬ ਕਿ ਡਰਾਈਵਰਾਂ ਤੇ ਹੈਲਪਰਾਂ ਦੇ ਕਮਿਸ਼ਨ ਬਣਾਇਆ ਜਾਵੇ, ਡਰਾਈਵਰ ਹੈਲਪ ਕਮਿਸ਼ਨ। ਸੋ ਜਿਵੇਂ ਕਹਿੰਦੇ ਤਾਮਿਲਨਾਡੂ ਦੇ ਵਿੱਚ ਹੈ, ਜਿਵੇਂ ਉੜੀਸਾ ਦੇ ਵਿੱਚ ਹੈ, ਡਰਾਈਵਰ ਹੈਲਪ ਕਮਿਸ਼ਨ ਬਣਿਆ ਹੋਇਆ, ਬਕਾਇਦਾ ਉਹਦੇ ਵਿੱਚ ਟੈਕਸੀਆਂ ਵਾਲੇ, ਬਕਾਇਦਾ ਉਹਦੇ ਵਿੱਚ ਟਰੱਕਾਂ ਵਾਲੇ, ਬਕਾਇਦਾ ਉਹਦੇ ਵਿੱਚ ਬੱਸਾਂ ਵਾਲੇ, ਉਹਨਾਂ ਦੇ ਨੁਮਾਇੰਦੇ ਸ਼ਾਮਲ ਕੀਤੇ ਗਏ ਨੇ। ਇਸੇ ਤਰ੍ਹਾਂ ਮਤਲਬ ਕਿ ਉਹ 'ਚ ਟੈਕਸੀ ਯੂਨੀਅਨ ਵੀ, ਬੱਸ ਟਰੱਕ ਯੂਨੀਅਨ ਵੀ, ਉਹਨਾਂ ਦੇ ਡਰਾਈਵਰ ਵੀ, ਚਾਲਕ ਵੀ, ਹੈਲਪਰ ਵੀ, ਉਹਨਾਂ ਦੇ ਨੁਮਾਇੰਦੇ ਲਏ ਜਾਣ ਤੇ ਇੱਕ ਕਮਿਸ਼ਨ ਬਣੇ ਤਾਮਿਲਨਾਡੂ ਤੇ ਉੜੀਸਾ ਦੀ ਤਰਜ਼ 'ਤੇ। ਇਸੇ ਤਰ੍ਹਾਂ ਇਕੱਲੇ ਹਿਮਾਚਲ 'ਚ ਕਹਿੰਦੇ ਐਂਟਰੀ ਟੈਕਸ ਹੈ ਤੇ ਗੈਰ ਕਾਨੂੰਨੀ ਹੈ, ਤੇ ਇਹ ਤੋਂ ਇਲਾਵਾ ਕਈ ਹੋਰ ਤਰ੍ਹਾਂ ਦੇ ਟੈਕਸ ਉੱਥੇ ਵਸੂਲੇ ਜਾਂਦੇ ਆ ਸਾਤੋਂ। ਕਹਿੰਦੇ ਇਹੀ ਨਹੀਂ, ਉਹ ਕਹਿੰਦੇ ਕਿ ਜਾਂ ਤਾਂ ਫਿਰ ਉਹ ਟੈਕਸ ਬੰਦ ਕਰਾਓ, ਨਹੀਂ ਫਿਰ ਪੰਜਾਬ 'ਚ ਉਹਨਾਂ ਦੀ ਆਮਦ 'ਤੇ ਟੈਕਸ ਲਾ ਲਓ। ਇਸੇ ਤਰ੍ਹਾਂ ਉਹ ਕਹਿੰਦੇ ਟੋਲ ਟੈਕਸ ਸਣੇ, ਟੋਲ ਟੈਕਸਾਂ ਦੀ ਵਸੂਲੀ ਤਾਂ ਇੱਕ ਹੈਗੀ ਹੋਏਗੀ ਹੈ, ਪਰ ਕਹਿੰਦੇ ਫਾਸਟ ਟੈਗ ਦੇ ਉੱਤੇ ਇਹ ਥੋੜ੍ਹਾ ਬਲੈਕ ਲਿਸਟ ਹੋ ਗਿਆ ਜੀ, ਹੈ ਨਾ। ਇਹ ਇੱਕ ਕਹਿੰਦੇ ਵੱਖਰਾ ਸਕੈਮ ਚੱਲਦਾ ਕਿ ਐਂ ਕਹਿ ਕੇ ਇਹਦਾ ਟੋਲ 'ਤੇ ਖੁੱਲ੍ਹਦਾ ਨਹੀਂ ਗਾ ਜੀ, ਦੋ ਡਬਲ ਚੁੱਕਣੇ ਪੈਸੇ, ਚੁੱਕਣੇ ਪੈਸੇ, ਜਦੋਂ ਕਿ ਅਗਲੇ ਦੇ ਕਹਿੰਦੇ ਉਹਦੇ ਵਿੱਚ ਪੈਸੇ ਹੁੰਦੇ ਆ। ਸੋ ਇਹ ਫਾਸਟੈਗ ਸਕੈਮ ਹੈ ਜਿਹੜਾ, ਇਸ ਦੇ ਉੱਤੇ ਠੱਲ ਪਾਉਣ ਲਈ। ਸੋ ਇਹ ਆਪਣੀਆਂ ਸਾਰੀਆਂ ਮੰਗਾਂ ਨੂੰ ਲੈ ਕੇ ਉਹਨਾਂ ਨੇ ਪ੍ਰਦਰਸ਼ਨ ਕੀਤਾ ਤੇ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ 25 ਸੈਕਟਰ ਜਦੋਂ ਮੁਜ਼ਾਹਰਾ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਠੀਕ ਹੈ, ਜੇ ਮੁੱਖ ਮੰਤਰੀ Bhagwant Mann ਹੋਰੀਂ ਸਮਾਂ ਨਹੀਂ ਦੇਣਗੇ ਫਿਰ ਅਸੀਂ ਅਗਲੀ ਤਰੀਕ ਐਲਾਨ ਕੇ ਮੁੱਖ ਮੰਤਰੀ ਸਾਹਿਬ ਦੇ ਘਰ ਕੰਨੀ ਨੂੰ ਕੂਚ ਕਰਾਂਗੇ। ਸੋ ਇਸ ਤੋਂ ਬਾਅਦ ਫਿਰ ਸਰਕਾਰ ਜਾਗੀ, ਪ੍ਰਸ਼ਾਸਨਿਕ ਅਧਿਕਾਰੀਆਂ ਨੇ ਤਾਲਮੇਲ ਕੀਤਾ। ਹੁਣ 29 ਤਰੀਕ ਨੂੰ ਮੁੱਖ ਮੰਤਰੀ ਸਾਹਿਬ ਨਾਲ ਬੈਠਕ ਹੋਣੀ ਹੈ। ਦੇਖਦੇ ਹਾਂ ਜੀ ਗੱਲ ਕਿੱਥੇ ਨੇੜੇ ਲੱਗਦੀ ਹੈ ਜਾਂ ਨਹੀਂ ਲੱਗਦੀ।